ਮਹਿਕਮਾ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਮਹਿਕਮਾ, ਮਹਿਕਮਾ, ਬਿਜਲੀ ਮਹਿਕਮਾ, ਬਿਜਲੀ ਮਹਿਕਮਾ।
ਐਸੇ ਮਹੱਲੇ ਮਹਿੰਦਰਾ ਕਲੋਨੀ ਦੇ।
ਕੀ ਸਮੱਸਿਆ ਹੈ?
ਸਮੱਸਿਆ ਤੇ ਲਾਈਟ ਦੀ ਹੈਗੀ ਆ, ਬਹੁਤ ਜ਼ਿਆਦਾ ਲਾਈਟ ਹੈ ਕਿ ਜੇ ਕਹੋ ਤਾਂ ਦਿਨੇ ਦਿਨੇ ਵੀ ਤੇ ਰਾਤੀ ਵੀ ਨਹੀਂ ਆਉਂਦੀ। ਰਾਤੀ ਵੀ ਆਉਂਦੀ, ਔਨ ਆਫ ਔਨ ਆਫ ਹੁੰਦੀ ਰਹਿੰਦੀ ਹੈ, ਬਸ ਆਉਂਦੀ ਨਹੀਂ ਹੈਗੀ ਲਾਈਟ।
ਕਿੰਨੇ ਚਿਰ ਤੋਂ ਪ੍ਰੋਬਲਮ ਹੈ?
ਪ੍ਰੋਬਲਮ ਤੇ ਸਮਝ ਲਓ ਜਦੋਂ ਦੀਆਂ ਗਰਮੀਆਂ ਸਟਾਰਟ ਹੋਈਆਂ ਉਦੋਂ ਦੀ ਹੈ, ਉਦੋਂ ਦੀ ਪ੍ਰੋਬਲਮ ਹੀ ਪ੍ਰੋਬਲਮ ਹੈ।
ਰਿਸ਼ਤੇਦਾਰ ਭੈਣ ਭਰਾ ਆਉਂਦੇ ਕੀ
ਭੈਣ ਭਰਾ ਆਏ ਦੇ ਸੀ, ਉਹ ਹੱਥ ਜੋੜ ਕੇ ਚਲੇ ਗਏ ਵਾਪਸ। ਕਹਿੰਦੇ ਲਾਈਟ ਹੀ ਨਹੀਂ ਹੈਗੀ, ਅਸੀਂ ਨਹੀਂ ਰਹਿਣਾ। ਉਹ ਸਭ ਨੂੰ ਪੁੱਛ ਲਓ, ਹੁਣੇ ਗਏ ਹੀ ਹੈ, ਕਹਿੰਦੇ ਲਾਈਟ ਨਹੀਂ ਹੈਗੀ, ਅਸੀਂ ਨਹੀਂ ਆਉਣਾ। ਉਹ ਸਵੇਰ ਦੇ ਏਦਾਂ ਹੀ ਮਾਲ 'ਚ ਹੀ ਗਏ ਹੋਏ ਤੇ ਹੁਣ ਉਹ ਚਲੇ ਗਏ ਹੱਥ ਜੋੜ ਕੇ, ਤੇ ਅਸੀਂ ਵਾਪਸ ਜਾ ਰਹੇ ਹਾਂ।
ਆਨਲਾਈਨ ਜਿਹੜੇ ਨੰਬਰ ਦਿੱਤੇ ਗਏ ਉਹਨਾਂ ਦੇ ਕੀ ਪ੍ਰੋਬਲਮ ਹੈ?
ਨਹੀਂ, ਆਨਲਾਈਨ ਅਸੀਂ ਕੰਪਲੇਂਟ ਕਰ ਰਹੇ ਹਾਂ ਪਰ ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ।
ਕੀ ਆਂਦੇ ਨੇ ਆਨਲਾਈਨ ਜੇ ਫੋਨ ਲਾਉਂਦੇ ਆ?
ਆ ਜਾਂਦੇ ਕਿ ਇੰਨੇ ਵਜੇ ਆ ਜਾਏਗੀ, ਇੰਨੇ ਵਜੇ ਆ ਜਾਏਗੀ, ਪਰ
ਮੈਂ ਗੁਰਮੁਖ ਸਿੰਘ, ਮਹਿੰਦਰਾ ਕਲੋਨੀ ਗਲੀ, ਸਿਲਵਰ ਸਟੋਨ ਸਕੂਲ ਵਾਲੀ ਗਲੀ। ਸਾਡੀ ਸਪਲਾਈ ਸਾਰੀ ਸਾਰੀ ਰਾਤ ਬੰਦ ਰਹਿੰਦੀ ਆ। ਰਾਤ ਦੀ ਲਾਈਟ ਬੰਦ, ਪਾਣੀ ਬੰਦ। ਅੱਜ ਰਾਤ 8 ਵਜੇ ਚਾਲੂ ਹੋਈ, 8:15 ਵਜੇ, ਤੇ ਫਿਰ ਪਤਾ ਨਹੀਂ ਕਿਹੜੇ ਬੰਦ ਹੋ ਜੇ। ਸਾਡੀ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਆ। ਨਾ ਸਾਡੇ ਜਿਹੜਾ ਟਰਾਂਸਫਾਰਮਰ ਲੱਗਾ ਤੇ ਤੇਲ ਹੈਗਾ, ਨਾ ਉਹਦੀ ਪ੍ਰੋਪਰ ਕੋਈ ਕੇਬਲ ਹੈਗੀ ਆ, ਨਾ ਉਹਦੀ ਪ੍ਰੋਪਰ ਤਾਰ ਆ। ਜਿਹੜਾ ਉਹ ਤੋਂ ਅੱਗੇ ਨੂੰ ਕਨੈਕਟਰ ਆਉਂਦਾ ਉਹ ਵੀ ਟੋਟੇ ਟੋਟੇ ਹੋਇਆ ਪਿਆ। ਰੋਜ਼ ਦਿਹਾੜੀ ਤਾਰਾਂ ਟੁੱਟਦੀਆਂ, ਰੋਜ਼ ਦਿਹਾੜੀ ਤਾਰਾਂ ਗੰਢੀ ਜਾਂਦੀਆਂ। ਸਾਡੀ 24-24 ਘੰਟੇ ਲਗਾਤਾਰ ਕਈ ਵਾਰੀ ਸਪਲਾਈ ਬੰਦ ਰਹਿੰਦੀ ਆ। ਜਦ ਕਿ
ਕਾਰਨ ਕੀ ਅੰਕਲ ਜੀ ਬੱਤੀ ਬੰਦ ਦਾ?
ਬੱਤੀ ਬੰਦ ਦਾ ਕੰਮ ਟਰਾਂਸਫਾਰਮਰ ਹੈਗੇ ਆ, ਓਵਰਲੋਡ ਚੱਲਦੇ ਆ। ਜੇ ਉਹਦੀ ਜਗ੍ਹਾ ਦੇ ਉੱਤੇ 100 ਦਾ ਟਰਾਂਸਫਾਰਮਰ ਲੱਗਾ, ਉਹਦੀ ਜਗ੍ਹਾ ਦੂਜਾ ਉਹਨੂੰ 200 ਦਾ ਕਰਕੇ ਤੇ ਇਹਦਾ ਲੋਡ ਸ਼ਿਫਟ ਕਰਕੇ ਉਹਨੂੰ ਡਿਵਾਈਡ ਕਰਕੇ ਚਾਲੂ ਹੋ ਸਕਦਾ। 2 ਘੰਟੇ ਦਾ ਕੰਮ ਹੈ ਸਾਰਾ, 2 ਘੰਟੇ ਦੇ ਵਿੱਚ ਸਪਲਾਈ ਚਾਲੂ ਹੋ ਸਕਦੀ ਹੈ। ਬਾਕੀ ਜਿਹੜੀ ਪ੍ਰੋਬਲਮ ਆ ਓਵਰਲੋਡ ਤੇ ਹੈ ਹੀ ਹੈ, ਹੈ ਕਿ ਨਹੀਂ? ਉਹਦੇ ਨਾਲ ਪਿੱਛੇ 11 ਕੇਵੀ ਦਾ ਫਾਲਟ ਵੀ ਪੈਂਦਾ। ਜਿੱਦਾਂ ਹੁਣ ਅੱਜ ਕੇ 11 ਕੇਵੀ ਦੀ ਕੇਬਲ ਸੜ ਗਈ ਕਿਤੇ, ਕੇਬਲ ਵੀ ਇਸੇ ਕਰਕੇ ਸੜਦੀ ਹੈ, ਓਵਰਲੋਡ ਕਰਕੇ। ਕੇਬਲਾਂ ਇਹਨਾਂ ਪਤਲੀਆਂ ਪਾਈਆਂ, ਲੋਡ ਗਾੜੀ ਜ਼ਿਆਦੇ ਆ, ਫੀਡਰ ਟਰਾਂਸਫਾਰਮਰ ਜ਼ਿਆਦੇ ਲੱਗੇ ਆ ਤੇ ਇਸ ਕਰਕੇ ਸਪਲਾਈ ਬੰਦ ਰਹਿੰਦੀ ਹੈ।
ਅੱਜ ਕਿੰਨੇ ਘੰਟੇ ਬੱਤੀ ਬੰਦ ਰਹੀ ਜੀ?
ਸਾਡੀ 10 ਘੰਟੇ ਲਗਾਤਾਰ ਤੇ ਰਾਤੀ 5 ਘੰਟੇ ਰਾਤੀ ਰਾਤ ਬੰਦ ਰਹੀ। 15 24 ਘੰਟੇ ਘੱਟ ਤੋਂ ਘੱਟ 15-20 ਘੰਟੇ ਬੰਦ ਰਹਿੰਦੀ ਆ।
ਹੁਣ ਕੀ ਮੰਗ ਕਰਦੇ ਸਰਕਾਰ ਕੋਲ? ਕੀ ਸਰਕਾਰ ਕੋਲ ਕੀ ਮੰਗ ਕਰਦੇ ਜੀ?
ਸਰਕਾਰ ਕੋਲ ਮੰਗ ਕਰਦੇ ਵੀ ਸਾਡਾ ਬੱਤੀ ਪਾਣੀ ਦਾ ਹੱਲ ਕੀਤਾ ਜਾਵੇ ਕੋਈ ਨਾ ਕੋਈ। ਨਿਆਣੇ ਰਾਤ ਰਾਤ ਜਾਗ ਜਾ ਕੇ ਕੱਟਦੇ ਆ, ਅਸੀਂ ਵੀ ਰਾਤ ਜਾ ਕੇ ਕੱਟਦੇ ਆ। ਨਾ ਰਾਤ ਸੁੱਤਾ ਜਾਂਦਾ, ਨਾ ਦਿਨੇ ਸੁੱਤਾ ਜਾਂਦਾ। ਰਾਤ ਨੂੰ ਜੇ ਕੰਪਲੇਂਟ ਲਿਖਾਈ ਦੀ ਹੈ ਤਾਂ ਕੋਈ ਫੋਨ ਹੀ ਨਹੀਂ ਚੁੱਕਦਾ। ਜੇ ਚੁੱਕ ਵੀ ਲੈਣ ਤੇ 2-2 ਘੰਟੇ ਆਉਂਦਾ ਕੋਈ ਨਹੀਂ, ਮੁੜ ਕੇ ਸੁਣਦਾ ਕੋਈ ਨਹੀਂ, ਸੁਣਵਾਈ ਕੋਈ ਨਹੀਂ ਹੈਗੀ। ਜੇ ਰਾਤ ਨੂੰ ਇੱਕ ਵਾਰੀ ਫਿਊਜ਼ ਉੱਡ ਜੇ ਤੇ ਸਪਲਾਈ ਸਵੇਰੇ ਚਾਲੂ ਹੁੰਦੀ ਆ, ਕੋਈ ਰਾਤ ਫਿਊਜ਼ ਲਾਉਣ ਆਉਂਦਾ ਹੀ ਨਹੀਂ।
ਕਿੱਥੇ ਰਹਿੰਦੇ?
ਮਹਿੰਦਰਾ ਕਲੋਨੀ।
ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਸਰ ਬੱਤੀ ਦੀ ਬਹੁਤ ਜ਼ਿਆਦਾ ਆ ਰਹੀ ਹੈਗੀ ਆ। ਅੱਜ ਮਤਲਬ ਇੱਕ ਮਹੀਨਾ ਹੀ ਹੋ ਚੱਲਿਆ, ਇੱਕ ਮਹੀਨੇ ਤੋਂ ਕਾਫੀ ਮਤਲਬ ਵੋਲਟੇਜ ਦਾ ਇਸ਼ੂ, ਫਲਕਚੁਏਸ਼ਨ ਰਹਿ ਰਹੀ ਹੈ, ਜਿਹਦੇ ਕਾਰਨ ਘਰ ਦਾ ਟੁੱਲੂ ਪੰਪ ਨਹੀਂ ਚੱਲ ਰਿਹਾ, ਨਾ ਫਰਿੱਜ ਚੱਲ ਰਹੀ ਹੈ। ਤੇ ਇਹ ਦੋਨੋਂ ਨੀਡੀ ਚੀਜ਼ਾਂ ਹੈਗੀਆਂ ਨੇ, ਇਹ ਹੋਣੀਆਂ ਚਾਹੀਦੀਆਂ, ਠੀਕ ਹੋਣੀ ਚਾਹੀਦੀਆਂ ਨੇ। ਕਈ ਵਾਰੀ ਕੰਪਲੇਨ ਪਾਈ, ਆਨਲਾਈਨ ਵੀ ਕਰਦੇ ਆ, ਬੱਤੀ ਵੀ ਜਾ ਰਹੀ ਹੈ ਤੇ ਜਿਹੜੀ ਆਪਣਾ ਫਲਕਚੁਏਸ਼ਨ ਹੈ ਉਹ ਤਾਂ ਬਹੁਤ ਜ਼ਿਆਦਾ।
ਬਬਲੂ ਜੀ, ਹੁਣ ਵੀ ਬੱਤੀ ਗਈ ਹੋਈ ਹੈ?
ਬਿਲਕੁਲ ਜੀ।
ਕਿੰਨੇ ਕਿੰਨੇ ਵਜੇ ਦੀ ਗਈ ਲਾਈਟ ਸਵੇਰ ਦੀ?
ਸਵੇਰ ਦੀ ਗਈ 11 ਵਜੇ ਦੇ ਲੱਗ, ਇਹਦੇ ਨੀਅਰ ਅਬਾਊਟ ਗਈ 11 ਵਜੇ ਦੇ ਲਾਗੇ।
ਕੋਈ ਕੰਪਲੇਂਟ ਦਰਜ ਕਰਵਾਈ ਤੁਸੀਂ ਦੱਸਿਆ?
ਬਿਲਕੁਲ ਕਰਵਾਈ ਹੈ। ਆਪਣਾ ਸੰਜੀਵ ਜੀ ਹੈਗੇ ਆ, ਉਹਨਾਂ ਨਾਲ ਆਪਾਂ ਗੱਲ ਕੀਤੀ ਸੀ ਫੋਨ ਤੇ। ਉਹ ਕਹਿੰਦੇ ਸੀ ਕਿ 7 ਵਜੇ ਬੱਤੀ ਆ ਜਾਏਗੀ। ਆਈ ਹੈ, ਫਿਰ ਚੱਲ ਗਈ, ਆਈ ਹੈ, ਫਿਰ ਚੱਲ ਗਈ ਹੈ।
ਪਰ ਸਰਕਾਰਾਂ ਵੱਡੇ ਦਾਅਵੇ ਕਰ ਰਹੀਆਂ ਨੇ ਜੀ।
ਉਹ ਤੇ ਹੁਣ ਕੀ ਦੱਸ ਸਕਦੇ ਆ, ਸਾਰਿਆਂ ਨੂੰ ਪਤਾ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਹਨੇਰਾ ਹੋਇਆ ਜੀ, ਦਾਅਵੇ ਤੁਹਾਡੇ ਸਾਹਮਣੇ ਹੀ ਨੇ।
ਨਹੀਂ ਆਂਦੇ ਜੀ, ਆਨਲਾਈਨ ਕੰਪਲੇਂਟ ਦਾ ਮਸਲਾ ਮਿੰਟੋ ਮਿੰਟ ਹੱਲ
ਨਹੀਂ, ਕੋਈ ਹੱਲ ਨਹੀਂ ਹੈਗਾ ਜੀ, ਉਹ ਫੇਕ ਪਿਆ ਹੈ। ਉਹ ਅੱਧਾ ਅੱਧਾ ਘੰਟਾ ਕਹਿ ਦਿੰਦੇ ਆ ਜੀ ਤੁਹਾਨੂੰ ਨੰਬਰ ਆ ਜਾਏਗਾ, ਨੰਬਰ ਆਉਂਦਾ ਨਹੀਂ ਹੈ। ਜਿਨ੍ਹਾਂ ਨੂੰ ਲਾਈਨਮੈਨ ਨੂੰ ਫੋਨ ਕਰੀਦਾ ਉਹ ਚੱਕਦੇ ਨਹੀਂ, ਉਹ ਕਹਿੰਦੇ ਜੀ ਸਾਡੀ ਆਫ ਹੋ ਗਈ ਡਿਊਟੀ, ਸਾਡੀ ਔਨ ਹੋ ਗਈ ਡਿਊਟੀ, ਇਦਾਂ ਹੀ ਕਰਦੇ ਰਹਿੰਦੇ।
ਵੋਟਾਂ ਤਾਂ ਹੁਣੇ ਗਈਆਂ ਨੇ, ਵੱਡੇ ਲੀਡਰ ਵੱਡੇ ਦਾਅਵੇ ਦੇ ਵਾਅਦਿਆਂ ਦੇ ਨਾਲ ਆਉਂਦੇ ਨੇ ਜਨਤਾ ਦਰਬਾਰ।
ਹਾਂਜੀ, ਇਹ ਤੇ 75 ਸਾਲਾਂ ਤੋਂ ਚੱਲਦਾ ਪਿਆ ਜੀ, ਇਸ ਤਰ੍ਹਾਂ ਹੀ ਹੈ, ਲੇਕਿਨ ਕੋਈ ਹੱਲ ਹੁੰਦਾ ਦਿਖਦਾ ਨਹੀਂ ਪਿਆ।
ਜੀ।
ਅਸੀਂ ਤੇ ਬਸ ਇਹੀ ਸਰਕਾਰ ਨੂੰ ਦਰਖਾਸਤ ਕਰਦੇ ਹਾਂ ਕਿ ਸਾਡੀ ਇਹ ਬੇਸਿਕ ਨੀਡ ਹੈਗੀ ਹੈ, ਇਹ ਘੱਟੋ ਘੱਟ ਇਹ ਤੇ ਕਲੀਅਰ ਹੋਣੀ ਚਾਹੀਦੀ ਹੈ।